ਸਸੀ ਗਾਲ ਜੀ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਐਮਐਲਏ ਹਲਕਾ ਜਨਾਲਾ ਅਸੀਂ ਕਈ ਦਿਨਾਂ ਤੋਂ ਕਹਿ ਦੇ ਸੀਗੇ ਸੋਚਦੇ ਸੀਗੇ ਦੱਸ ਸੀਗਾ ਮੰਨਦੇ ਚ ਬਾਸ ਬਾਸ ਆਉਂਦਾ ਸੀਗਾ ਕਿ ਕੇਂਦਰ ਸਰਕਾਰ ਨੇ ਹੁਣ ਤੱਕ ਸਾਡੇ ਲਈ ਕਿਤੇ ਹਾ ਦਾ ਨਾ ਦਾ ਨਹੀਂ ਮਾਰਿਆ ਸਾਡੇ ਲਈ ਕਿਤੇ ਟਵੀਟ ਤੱਕ ਨਹੀਂ ਕੀਤਾ ਪਿਛਲੇ 3-4 ਦਿਨ ਤੋਂ ਬੜੀ ਵੇਟ ਸੀਗੀ ਕਿ ਪ੍ਰਧਾਨ ਮੰਤਰੀ ਆ ਰਹੇ ਆ ਪੰਜਾਬ ਦਾ ਹਰ ਪੀੜਤਾ ਏਰੀਆ ਦਾ ਦੌੜਾ ਕਰਨ ਵਾਸਤੇ ਅੱਜ ਪ੍ਰਧਾਨ ਮੰਤਰੀ ਜੀ ਆਏ ਉਹੀ ਡੱਲ ਹੋਇਆ ਜੋ ਉਹਨਾਂ ਨੇ ਅੱਜ ਕੀਤਾ 1600 ਕਰੋੜ ਰੁਪਇਆ ਪੰਜਾਬ ਨੂੰ ਦੇ ਕੇ ਚਲੇ ਗਏ ਪ੍ਰਧਾਨ ਮੰਤਰੀ ਜੀ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ 60000 ਕਰੋੜ ਰੁਪਇਆ ਸਾਡਾ ਭਾਦੇਲ ਬਕਾਇਆ ਰਹਿਦਾ ਸਾਨੂੰ ਕਿਉਂ ਨਹੀਂ ਦੇ ਦੇ ਸਾਡੀ ਪਾਰਟੀ ਦੇ ਪ੍ਰਧਾਨ ਨੇ ਤਾਡੇ ਕੋਲ 20000 ਕਰੋੜ ਰੁਪਇਆ ਪੰਜਾਬ ਲਈ ਮੰਗਿਆ ਸੀਗਾ ਅਸੀਂ ਸਭ ਬਾਰਡਰ ਤੇ ਸੀਗੇ ਅਸੀਂ ਤੁਹਾਨੂੰ ਕਿਹਾ ਸੀ ਕਿ ਇਹ ਨਾਲਾ ਹਲਕਾ ਜੰਗਾ ਦਾ ਸਾਹਮਣਾ ਵੀ ਕਰਦਾ ਇਹ ਨਾਲਾ ਹਲਕਾ ਹੜਾਂ ਦਾ ਸਾਹਮਣਾ ਵੀ ਕਰਦਾ ਸਾਨੂੰ ਘਟੋ ਘਟ ਜਿਹੜਾ ਉਹ ਤੁਸੀਂ 2000 ਕਰੋੜ ਰੁਪਇਆ ਦਿਓ ਪਰ ਸਾਹਿਬ ਜੈਸੇ ਤੁਸੀਂ ਆਏ ਹੀ ਹੈਲੀਕਾਪਟਰ ਦੇ ਉੱਪਰੋਂ ਲੰਘ ਕੇ ਤੁਸੀਂ ਉਰਦਾ ਹੀ ਵਾਪਸ ਜਿਹੜੇ ਚਲੇ ਗਏ ਇਹ ਬੜੀ ਦੁਖਦਗੱਲ ਹੈ ਪਰ ਤੁਸੀਂ ਪਿਛਲੇ ਦਿਨੀ ਅਫਗਾਨਿਸਤਾਨ ਚ ਗਏ ਸੀਗੇ ਜਿੱਥੇ ਤਾਲਬਾਨਾਂ ਦੀ ਸਰਕਾਰ ਹੈ ਉਸੀਂ ਉਹਨਾਂ ਨੂੰ ਤਾਂ ਗੱਫੇ ਦੇ ਆਏ ਉਹਨਾਂ ਦੀਆਂ ਛੜਕਾਂ ਬੜਾਵਾਂਗੇ ਉਹਨਾਂ ਦੀ ਇਦਾਂ ਕਹਾਂਗੇ ਸੱਜੀਆਂ ਜੀਆਂ ਨਾਲੇ ਜਿਹੀ ਛੜਕਾਂ ਟੁੱਟ ਗਈਆਂ ਕੌਣ ਬੜਾਊਗਾ ਜਿਹੜੀਆਂ ਸਰਦਾਂ ਤੋਂ ਲੋਦੀ ਟੁੱਟ ਗਈਆਂ ਉਹ ਕੌਣ ਬੜਾਊਗਾ ਜਿਹੜੀਆਂ ਫਾਜ਼ਿਲ ਕਾ ਫਰੋਜਪੁਰ ਤੋਂ ਟੁੱਟ ਗਈਆਂ ਉਹ ਕੌਣ ਬੜਾਊਗਾ ਸੋ ਮੈਨੂੰ ਤਾਂ ਲੱਗਦਾ ਸਰ ਤਾਲਬਾਨਾਂ ਵਾਸਤੇ ਵੱਧ ਪੈਸੇ ਅਸੀਂ ਪੰਜਾਬ ਜਿਹੜਾ ਇਸ ਦੇਸ਼ ਲਈ ਹਮੇਸ਼ਾ ਲੜਦਾ ਰਿਹਾ ਦੇਸ਼ ਲਈ ਹਾਥਾਂ ਦੀ ਕੰਟਰੀਬਿਊਸ਼ਨ ਕਰਦਾ ਰਿਹਾ ਤੇ ਉਹਨਾਂ ਨੂੰ 1600 ਕਰੋੜ ਰੁਪਈਆ ਅੱਜ ਤੁਸੀਂ ਸਾਡੇ ਨਾਲ ਮਜ਼ਾਕ ਕਰਕੇ ਚਲੇ ਗਏ ਹੋ ਮੈਂ ਤੁਹਾਡੇ ਇਸ ਐਲਾਨ ਦੀ ਨਿੰਦਾ ਕਰਦਾ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਉਹੋ ਹੀ ਬੀਜੇਪੀ ਆ ਜਿਹਦੇ ਕਰਕੇ 750 ਕਿਸਾਨ ਜਿਹੜਾ ਸ਼ਹੀਦ ਹੋ ਗਿਆ ਸੀਗਾ ਇਹ ਉਹੀ ਬੀਜੇਪੀ ਆ ਨਾ ਕਿਸਾਨ ਹੈਤੀ ਆ ਨਾ ਪੰਜਾਬ ਹੈਤੀ ਆ ਇਹ ਕਿਸਾਨ ਵਿਰੋਧੀ ਵੀ ਆ ਪੰਜਾਬ ਵਿਰੋਧੀ ਵੀ ਆ ਅੱਜ ਫੇਰ ਪ੍ਰਧਾਨ ਮੰਤਰੀ ਜੀ ਆਪਣਾ ਅੱਛੇ ਦਾ ਜਿਹੜਾ ਉਹ ਦੱਸ ਗਏ ਉਸ ਦਿਨ ਚਵਨ ਸਾਹਿਬ ਵੀ ਆਏ ਸੀ ਉਹਨਾਂ ਨੂੰ ਵੀ ਕਿਹਾ ਸੀ ਪਰ ਪ੍ਰਧਾਨ ਮੰਤਰੀ ਜੀ ਤੁਸੀਂ ਪੰਜਾਬ ਨਾਲ ਬਹੁਤ ਵੱਡਾ ਅੱਜ ਜਿਹੜਾ ਧੋਖਾ ਕਰਕੇ ਗਏ ਜੇ ਪੰਜਾਬ ਨੇ ਦੇਸ਼ ਨਾਲ ਕਦੀ ਧੋਖਾ ਨਹੀਂ ਕੀਤਾ ਪਰ ਅੱਜ ਤੁਸੀਂ ਧੋਖਾ ਕਰਕੇ ਕੁਝ ਨਹੀਂ ਦੇ ਕੇ ਗਏ 1600 ਕਰੋੜ ਰੁਪਿਆ ਕੀ ਹੁੰਦਾ 20000 ਕਰੋੜ ਤੋਂ ਉੱਪਰ ਸਾਡਾ ਨੁਕਸਾਨ ਹੋਇਆ ਸਾਡਾ 60000 ਕਰੋੜ ਰੁਪਿਆ ਬੈਲੈਂਸ ਤੁਹਾਡੇ ਹਲ ਖੜਾ ਤੁਸੀਂ ਸਾਨੂੰ ਇਹ ਸੌਖੇ ਟਾਈਮ 'ਚ ਨਹੀਂ ਦੇ ਦੇ ਅਸੀਂ ਆਪਣੇ ਬਾਰਡਰ ਲਈ ਤੁਹਾਡੇ ਕੋ ਪੈਸੇ ਮੰਗੇ ਸੰਤ ਤੁਸੀਂ ਉਹ ਨਹੀਂ ਦੇ ਦੇ ਸੋ ਮੈਂ ਤੁਹਾਡੀ ਅੱਜ ਦੀ ਇਸ ਐਲਾਨ ਦੀ ਨਿੰਦਾ ਕਰਦਾ ਕੋਤ ਮੈਨੂੰ ਪਤਾ ਸੀ ਮੈਂ ਬੜੇ ਦਿਨਾਂ ਦਾ ਕਹਿ ਰਿਆ ਸੀ ਗੱਲ ਪੰਜਾਬੀਆਂ ਨੂੰ ਕਹਿ ਰਿਆ ਸੀਗਾ ਕਿਸਾ ਦਿਨਾਂ ਤੋਂ ਆਸ ਨਾ ਕਰਿਓ ਇਹਨਾਂ ਤੋਂ ਆਸ ਨਾ ਕਰਿਓ ਕੇਂਦਰ ਸਰਕਾਰ ਤੋਂ ਆਸ ਨਾ ਕਰਿਓ ਜੇ ਕੇਂਦਰ ਸਰਕਾਰ ਚੰਗੀ ਹੁੰਦੀ ਇਹਦੇ ਹੜ੍ਹ ਨਾ ਆਉਂਦੇ ਜੇ ਕਿਤੇ ਸਾਨੂੰ ਪਹਿਲਾਂ ਪੈਸੇ ਦਿੱਤੇ ਹੁੰਦੇ ਅਸੀਂ ਕਈ ਕੁਝ ਕਰਨਾ ਸੀਗਾ ਪਰ ਚਲੋ ਕੋਈ ਨਹੀਂ ਅਸੀਂ ਲੜਾਂਗੇ ਪੰਜਾਬ ਹੀ ਪੰਜਾਬ ਨੂੰ ਉਠਾਊਗਾ ਪੰਜਾਬ ਹੀ ਸਾਡੇ ਮੁੱਖ ਮੰਤਰੀ ਦੀ ਗਵਾਹੀ ਦੇ ਵਿੱਚ ਪੰਜਾਬ ਫੇਰ ਉੱਠੂਗਾ ਅਸੀਂ ਤੁਹਾਨੂੰ ਉੱਠ ਕੇ ਦਿਖਾਵਾਂਗੇ ਪਾ ਤੁਹਾਡੀਆਂ ਇਹ ਨੀਤੀਆਂ ਜਿਹੜੀਆਂ ਇਹ ਇੱਕ ਨਾ ਇੱਕ ਦਿਨ ਤੁਹਾਨੂੰ ਨੁਕਸਾਨ ਕਰਦੀਆਂ ਤੁਸੀਂ ਪੰਜਾਬ ਪਧਤੀ ਜਿਹੜੀ ਨੀਤੀ ਬਣਾਈ ਆ ਇਹ ਤੁਹਾਡੀ ਨੀਤੀ ਬਹੁਤ ਹੀ ਗਲਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ